ਕੀ ਜੀਵਨ 'ਚ ਬਰਕਤ ਚਾਹੁੰਦੇ ਹੋ? ਖੁਸ਼ੀ ਚਾਹੁੰਦੇ ਹੋ? ਕਿਉਂਕਿ ਤਾਂ ਪੁੱਛਿਆ ਕਿ ਰਾਜ ਉਹਨਾਂ ਅੱਗੇ ਖੋਲੇ ਜਾਂਦੇ ਆ ਜਿਨ੍ਹਾਂ ਦੇ ਅੰਦਰ ਚਾਹਤ ਹੋਵੇ। ਹੁਣ ਸਮਝ ਲਓ ਨਾ, ਅਸੀਂ ਕਿਸੇ ਸ਼ੋਰੂਮ 'ਚ ਜਾਂਦੇ ਆ, ਇੱਕ ਸ਼ਾਪ ਤੇ ਜਾਂਦੇ ਆ, ਤਾਂ ਮੰਗੀਏ ਕੁਛ ਤਾਂ ਅੱਗਿਓਂ ਉਹ ਦਿਖਾਵੇ ਕੁਛ, ਤਾਂ ਫਿਰ ਅਸੀਂ ਕਹਿਣਾ ਲੈ ਇਹ ਤਾਂ ਚੀਜ਼ ਮੰਗੀ ਨਹੀਂ ਸੀ ਅਸੀਂ। ਹੁਣ ਜੇ ਤੁਸੀਂ ਖੁਸ਼ੀ ਚਾਹੁੰਦੇ ਹੋ, ਬਰਕਤ ਚਾਹੁੰਦੇ ਹੋ, ਸੁੱਖ ਚਾਹੁੰਦੇ ਹੋ, ਤਾਂ ਫਿਰ ਅੱਜ ਰਾਜ ਵੀ ਦੱਸ ਦਈਏ। ਤਾਂ ਜੇ ਚਾਹੁੰਦੇ ਹੀ ਕੁਛ ਹੋਰ ਹੋ ਤਾਂ ਫਿਰ ਇਹ ਰਾਜ ਦੱਸਣ ਦਾ ਫਾਇਦਾ ਕੀ ਹੈ? ਕਿਉਂਕਿ ਕਿਹਾ ਗਿਆ ਨਾ, ਬੁੱਲੇ ਸ਼ਾਹ ਵੀ ਕਹਿੰਦੇ ਐ ਕਿ ਮੈਂ ਕਿਹਨੂੰ ਕਿਹਨੂੰ ਦੱਸਾਂ ਇਹ ਰਾਜ ਦੀਆਂ ਗੱਲਾਂ। ਉਹ ਕਹਿੰਦੇ ਰਾਜ ਦੀਆਂ ਗੱਲਾਂ ਉਹਨਾਂ ਨੂੰ ਹੀ ਦੱਸੀਆਂ ਜਾਂਦੀਆਂ ਜਿਨ੍ਹਾਂ ਅੰਦਰ ਤੜਫ ਹੋਵੇ, ਜਿਨ੍ਹਾਂ ਅੰਦਰ ਪਿਆਸ ਹੋਵੇ। ਜਿਹਦੇ ਅੰਦਰ ਪਿਆਸ ਨਹੀਂ ਹੈ, ਜਿਹਦੇ ਅੰਦਰ ਤੜਫ ਨਹੀਂ ਹੈ, ਫਿਰ ਉਹਦੇ ਮੂਹਰੇ ਜਿੱਦਾਂ ਸਮਝ ਲਓ ਕਿ ਸੁਨਿਆਰ ਵੀ ਹੀਰੇ ਮੋਤੀਆਂ ਦਾ ਪਟਾਰਾ ਉਹਦੇ ਮੂਹਰੇ ਹੀ ਖੋਲਦਾ ਜਿਹਨੂੰ ਪਤਾ ਕਿ ਲੈਣ ਵਾਲਾ ਹੈ। ਤਾਂ ਜਿਹਨਾਂ ਪਤਾ ਕਿ ਲੈਣਾ ਹੀ ਕੁਛ ਨਹੀਂ, ਤਾਂ ਉਹਨੂੰ ਸਿੰਪਲ ਜਿਹੀਆਂ ਚੀਜ਼ਾਂ ਜੋ ਸ਼ੀਸ਼ੇ 'ਚ ਰੱਖੀਆਂ ਹੁੰਦੀਆਂ ਨਾ, ਉਹੀ ਦਿਖਾ ਕੇ ਤੋਰ ਦਿੰਦਾ ਹੈ। ਤਾਂ ਜਿਹੜਾ ਪਤਾ ਹੋਵੇ ਕਿ ਇਹ ਵਾਕਿਆ ਹੀ ਲੈਣ ਦਾ ਚਾਹਵਾਨ ਹੈ, ਉਹਨੂੰ ਪਤਾ ਉਹ ਕੀ ਕਹਿੰਦਾ ਹੈ, ਮਹਾਰਾਜ ਇਹ ਤੁਹਾਡੇ ਮਤਲਬ ਦੀ ਨਹੀਂ ਹੈ, ਮੈਂ ਤੁਹਾਡੇ ਮਤਲਬ ਦੀ ਚੀਜ਼ ਅੰਦਰੋਂ ਲਿਆਂਦਾ ਹੈ। ਸਮਝਦੇ ਹੋ ਕਿ ਨਹੀਂ? ਕਿਉਂਕਿ ਪਤਾ ਲੱਗ ਜਾਂਦਾ ਹੈ ਕਿ ਜਿੱਦਾਂ ਦੀ ਇਹਦੀ ਤੜਫ ਹੈ ਨਾ, ਆਹ ਚੀਜ਼ਾਂ ਨਾਲ ਇਹਦੀ ਤਸੱਲੀ ਨਹੀਂ ਹੋਣੀ। ਇਸ ਲਈ ਇਹਦੇ ਵਾਸਤੇ ਸਪੈਸ਼ਲ ਚੀਜ਼ਾਂ ਜੋ ਸਾਰਿਆਂ ਸਾਹਮਣੇ ਨਹੀਂ ਰੱਖੀਆਂ ਜਾਂਦੀਆਂ। ਇਸ ਲਈ ਕੁਝ ਚੀਜ਼ਾਂ ਐਸੀਆਂ ਰੱਬ ਦੇ ਫਕੀਰਾਂ ਕੋਲ ਵੀ ਹੁੰਦੀਆਂ ਜਿਹੜੀਆਂ ਸਾਰਿਆਂ ਸਾਹਮਣੇ ਨਹੀਂ ਰੱਖੀਆਂ ਜਾਂਦੀਆਂ। ਜਿਨ੍ਹਾਂ ਅੰਦਰੋਂ ਪਿਆਰ ਦੇਖਦੇ ਐ, ਜਿਨ੍ਹਾਂ ਅੰਦਰੋਂ ਤੜਫ ਦੇਖਦੇ ਐ, ਉਹ ਰਾਜ ਉਹਨਾਂ ਅੱਗੇ ਹੀ ਉਹ ਖੋਲਦੇ ਐ। ਇਸ ਲਈ ਤੁਹਾਡੇ ਅੰਦਰ ਵੀ ਤੜਫ ਦੇਖ ਰਹੇ ਹਾਂ ਅਸੀਂ, ਪਿਆਰ ਦੇਖ ਰਹੇ ਹਾਂ, ਤਾਂ ਹੀ ਸੋਚਿਆ ਕਿ ਅੱਜ ਇਹ ਵੀ ਰਾਜ ਖੋਲੀਏ ਤੁਹਾਡੇ ਅੱਗੇ। ਸੋ ਆਓ ਹੁਣ ਸਮਝੀਏ ਕਿ ਸੁੱਖ ਬਰਕਤ ਖੋਜਤ ਫਿਰੇ, ਕਿ ਸੁੱਖਾਂ ਨੂੰ, ਬਰਕਤਾਂ ਨੂੰ, ਖੁਸ਼ੀਆਂ ਨੂੰ ਹਰ ਇਨਸਾਨ ਤਲਾਸ਼ ਕਰ ਰਿਹਾ ਹੈ। ਪਰ ਜਿਸ ਤਰ੍ਹਾਂ ਅਸੀਂ ਦੱਸਿਆ ਕਿ ਤਲਾਸ਼ ਤਾਂ ਸਾਰਾ ਸੰਸਾਰ ਕਰ ਰਿਹਾ ਹੈ, ਸਾਰੀ ਦੁਨੀਆ ਕਰ ਰਹੀ ਹੈ, ਪਰ ਮਿਲਦਾ ਉਸ ਨੂੰ ਹੈ ਜਿਹਨੂੰ ਇਹ ਭੇਦ ਪਤਾ ਹੈ, ਇਹ ਰਾਜ ਪਤਾ ਹੈ ਕਿ ਖੁਸ਼ੀ, ਸੁੱਖ, ਸ਼ਾਂਤੀ ਮੈਨੂੰ ਮਿਲਣੀ ਕਿੱਦਾਂ ਹੈ। ਕਿਉਂਕਿ ਇਹਦਾ ਵੀ ਇੱਕ ਤਰੀਕਾ ਹੁੰਦਾ ਹੈ, ਇੱਕ ਵਿਧੀ ਹੁੰਦੀ ਹੈ। ਇਸ ਲਈ ਇਸ ਤੋਂ ਪਹਿਲਾਂ ਕਿ ਰਾਜ ਦਸੀਏ ਤਾਂ ਇਹ ਵੀ ਤੁਹਾਨੂੰ ਨਾਲ ਨਾਲ ਅਸੀਂ ਦੱਸ ਦੇਣਾ ਚਾਹਾਂਗੇ ਕਿ ਜਦੋਂ ਅਸੀਂ ਸੁੱਖ ਬਰਕਤ ਦੀ ਗੱਲ ਕਰਦੇ ਹਾਂ ਤਾਂ ਇਹ ਸੁੱਖ ਬਰਕਤ ਕਿਤੇ ਬਾਹਰੋਂ ਨਹੀਂ ਮਿਲਣੀ ਸਾਨੂੰ। ਸਮਝਦੇ ਹੋ ਕਿ ਨਹੀਂ? ਕਿਤੇ ਬਾਹਰੋਂ ਨਹੀਂ ਮਿਲਣੀ ਸਾਨੂੰ ਕਿ ਕਿਤੇ ਸੁੱਖ ਪਿਆ ਹੋਇਆ ਹੈ, ਕਿਤੇ ਬਰਕਤ ਪਈ ਹੋਈ ਹੈ, ਤਾਂ ਸਾਨੂੰ ਮਾਲਕਾਂ ਨੇ ਦੱਸ ਦੇਣਾ ਕਿ ਉਹ ਫਲਾਨੇ ਪਹਾੜ ਤੇ ਚਲੇ ਜਾਓ, ਉੱਥੇ ਇੱਕ ਪੱਥਰ ਪਿਆ ਹੋਣਾ, ਚੱਕ ਲਓ, ਬਰਕਤ ਹੋ ਜਾਏਗੀ, ਸੁੱਖ ਹੋ ਜਾਏਗਾ। ਐਦਾਂ ਨਹੀਂ ਹੈ। ਅੱਜ ਸਾਰਾ ਸੰਸਾਰ ਇਹੀ ਤਾਂ ਕਰ ਰਿਹਾ ਹੈ। ਉਹ ਸੁੱਖ ਕਿੱਥੇ ਲੱਭਦਾ ਹੈ? ਕੋਈ ਪੰਡਿਤ, ਕੋਈ ਪ੍ਰੋਹਿਤ, ਕੋਈ ਜੋਤਸ਼ੀ ਕਹਿ ਦੇਵੇ, ਅੱਛਾ ਤੇਰੇ ਜੀਵਨ 'ਚ ਸੁੱਖ ਨਹੀਂ ਹੈ, ਤੂੰ ਆਹ ਪੱਥਰ ਪਾ ਲੈ। ਤੇਰੇ ਜੀਵਨ 'ਚ ਖੁਸ਼ੀ ਨਹੀਂ ਹੈ, ਤੂੰ ਇਦਾਂ ਕਰ, ਆਹ ਨਗ ਪਾ ਲੈ, ਆਹ ਅੰਗੂਠੀ ਪਾ ਲੈ। ਹੁਣ ਬੰਦਾ ਪਾ ਵੀ ਲੈਂਦਾ ਹੈ, ਪਰ ਫਿਰ ਵੀ ਉਹਨੂੰ ਉਹ ਸ਼ਾਂਤੀ, ਉਹ ਸਕੂਨ, ਉਹ ਖੁਸ਼ੀ ਨਹੀਂ ਮਿਲਦੀ। ਹੁਣ ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਹੈ ਕਿ ਸੁੱਖ, ਸ਼ਾਂਤੀ, ਤਰੱਕੀ, ਬਰਕਤ ਕਿਤੇ ਬਾਹਰੋਂ ਨਹੀਂ ਮਿਲਣੀ। ਉਹਦਾ ਇੱਕ ਰਾਜ਼ ਹੁੰਦਾ ਹੈ। ਜਿਸਨੇ ਉਹ ਰਾਜ਼ ਸਮਝ ਲਿਆ, ਫਿਰ ਉਹਦੇ ਜੀਵਨ 'ਚ ਖੁਸ਼ੀ ਆਣੀ ਸ਼ੁਰੂ ਹੋ ਜਾਂਦੀ ਹੈ, ਉਹਦੇ ਜੀਵਨ 'ਚ ਬਰਕਤ ਆਣੀ ਸ਼ੁਰੂ ਹੋ ਜਾਂਦੀ ਹੈ, ਉਹਦੇ ਜੀਵਨ 'ਚ ਸਕੂਨ, ਸ਼ਾਂਤੀ ਆਣੀ ਸ਼ੁਰੂ ਹੋ ਜਾਂਦੀ ਹੈ। ਇਸ ਲਈ ਸੁਖ ਬਰਕਤ ਖੋਜਤ ਫਿਰੇ, ਸੁਖ ਬਰਕਤ ਖੋਜਤ ਫਿਰੇ, ਜੇ ਰਾਜ ਬਤਾ ਦੂੰ ਤੋਏ। ਕਿ ਹੁਣ ਇਹ ਰਾਜ ਦੱਸ ਦੇਵਾਂ ਕਿ ਜਿਹੜੀ ਚੀਜ਼ ਨੂੰ ਤੂੰ ਖੋਜ ਰਿਹਾ ਹੈ, ਸੁੱਖਾਂ ਨੂੰ, ਬਰਕਤਾਂ ਨੂੰ, ਉਹ ਮਿਲਣਾ ਕਿੱਦਾਂ ਹੈ। ਸੁਖ ਬਰਕਤ ਖੋਜਤ ਫਿਰੇ, ਜੇ ਰਾਜ ਬਤਾ ਦੂੰ ਤੋਏ। ਹੁਣ ਦੱਸ ਦਈਏ ਰਾਜ। ਹੁਣ ਅਗਲੀ ਲਾਈਨ 'ਚ ਦੇਖੋ, ਇਹ ਰਾਜ ਦੱਸਿਆ ਹੋਇਆ ਹੈ। ਸ਼ਬਦ ਬੜੇ ਛੋਟੇ ਜਿਹੇ ਜਿਹੜੇ ਤੁਸੀਂ ਕਈ ਵਾਰ ਸੁਣੇ ਹੈ, ਕਈ ਵਾਰ ਤੁਸੀਂ ਸੁਣੇ ਹੈ, ਕਈ ਵਾਰ ਪੜ੍ਹੇ ਹੈ, ਪਰ ਸੁਣਿਆ ਬਹੁਤ ਵਾਰ ਹੈ, ਪੜ੍ਹਿਆ ਬਹੁਤ ਵਾਰ ਹੈ, ਪਰ ਉੱਤੇ ਅਮਲ ਕਦੀ ਨਹੀਂ ਕੀਤਾ। ਇਸੇ ਲਈ ਅਸੀਂ ਉਹ ਚੀਜ਼ ਦਾ ਫਾਇਦਾ ਨਹੀਂ ਲਿਆ, ਕਿਉਂਕਿ ਕਿਸੇ ਚੀਜ਼ ਦਾ ਵੀ ਫਾਇਦਾ ਲੈਣ ਵਾਸਤੇ ਸਿਰਫ ਪੜ੍ਹਨਾ ਜਾਂ ਸੁਣਨਾ ਕਾਫੀ ਨਹੀਂ ਹੁੰਦਾ। ਕਿਸੇ ਚੀਜ਼ ਦਾ ਲਾਭ ਲੈਣ ਵਾਸਤੇ ਉਸ ਤੇ ਅਮਲ ਕਰਨਾ, ਕਹਿ ਦਿਓ, ਜ਼ਰੂਰੀ ਹੁੰਦਾ ਹੈ। ਸਮਝਦੇ ਹੋ? ਇਸ ਕਰਕੇ ਜਦੋਂ ਇਨਸਾਨ ਉਸ ਚੀਜ਼ ਨੂੰ ਅਮਲੀ ਤੌਰ ਤੇ ਲਿਆਂਦਾ ਹੈ, ਯਾਨੀ ਉਹਨੂੰ ਆਪਣੇ ਜੀਵਨ 'ਚ ਉਤਾਰਦਾ ਹੈ, ਤਾਂ ਫਿਰ ਇਨਸਾਨ ਨੂੰ ਪਤਾ ਲੱਗਦਾ ਹੈ ਕਿ ਵਾਕਈ ਇਹਦਾ ਅਸਰ, ਇਹਦਾ ਪ੍ਰਭਾਵ ਸਾਡੇ ਜੀਵਨ ਤੇ ਹੁੰਦਾ ਹੈ। ਸਮਝਦੇ ਹੋ ਕਿ ਨਹੀਂ? ਹੁਣ ਕੋਈ ਚੀਜ਼ ਖਾਣ ਵਾਲੀ ਹੈ, ਕੋਈ ਡਾਕਟਰ ਕਵੇ, ਕੋਈ ਵੈਦ ਕਵੇ ਕਿ ਇਹਦੇ 'ਚ ਬੜੀ ਐਨਰਜੀ ਹੈ, ਇਹਦੇ 'ਚ ਬੜੀ ਸ਼ਕਤੀ ਹੈ। ਹੁਣ ਬੰਦੇ ਨੇ ਸੁਣ ਵੀ ਲਿਆ ਜਾਂ ਪੜ੍ਹ ਵੀ ਲਿਆ, ਪਰ ਉਹ ਚੀਜ਼ ਨੂੰ ਕਦੀ ਖਾ ਕੇ ਨਹੀਂ ਦੇਖਿਆ, ਤਾਂ ਫਿਰ ਉਹਨੂੰ ਪਤਾ ਕਿੱਦਾਂ ਲੱਗੇਗਾ ਕਿ ਵਾਕਈ ਇਹਦੇ 'ਚ ਉਹ ਅਸਰ ਹੈ, ਉਹ ਤਾਕਤ ਹੈ, ਉਹ ਸ਼ਕਤੀ ਹੈ? ਹੁਣ ਜਿਹੜਾ ਇਨਸਾਨ ਉਸ ਚੀਜ਼ ਨੂੰ ਇਸਤੇਮਾਲ ਕਰਕੇ ਦੇਖਦਾ ਹੈ ਕਿ ਠੀਕ ਹੈ ਭਾਈ, ਮੈਂ ਇਸਤੇਮਾਲ ਕਰਕੇ ਦੇਖਦਾ ਹਾਂ, ਤਾਂ ਫਿਰ ਇਨਸਾਨ ਨੂੰ ਪਤਾ ਲੱਗਦਾ ਹੈ ਕਿ ਵਾਕਈ ਜੋ ਲਿਖਿਆ ਗਿਆ ਸੀ, ਜੋ ਬੋਲਿਆ ਗਿਆ ਸੀ ਕਿ ਇਹਦੇ 'ਚ ਇੰਨੀ ਸ਼ਕਤੀ ਹੈ, ਇਹ ਮੈਂ ਖਾਧਾ ਹੈ ਜਾਂ ਇਹਨੂੰ ਮੈਂ ਇਸਤੇਮਾਲ ਕੀਤਾ, ਤਾਂ ਹੁਣ ਮੈਨੂੰ ਪਤਾ ਲੱਗਾ ਵਾਕਈ ਇਹ 'ਚ ਸੌ ਪ੍ਰਤੀਸ਼ਤ ਅਸਰ ਹੈ। ਤਾਂ ਜੇ ਮੈਂ ਇਸਤੇਮਾਲ ਹੀ ਨਹੀਂ ਕੀਤਾ ਤਾਂ ਪਤਾ ਕਿੱਦਾਂ ਲੱਗੇਗਾ? ਕਿਉਂਕਿ ਸੱਚ ਜਾਂ ਝੂਠ ਦਾ ਪਤਾ ਤਾਂ ਇਸਤੇਮਾਲ ਕਰਕੇ ਹੀ ਲੱਗਦਾ ਹੈ। ਜਦੋਂ ਇਸਤੇਮਾਲ ਕਰਾਂਗੇ ਤਾਂ ਦੋ ਗੱਲਾਂ ਤਾਂ ਹੋਣਗੀਆਂ ਕਿ ਜੇ ਉਹ 'ਚ ਅਸਰ ਹੈ ਤਾਂ ਫਿਰ ਹੋਏਗਾ ਗੱਲ ਸੱਚੀ ਹੈ, ਤੇ ਜੇ ਅਸਰ ਨਹੀਂ ਹੈ ਤਾਂ ਫਿਰ ਬੰਦਾ ਕਹਿੰਦਾ ਮੈਂ ਇਸਤੇਮਾਲ ਕੀਤਾ ਪਰ ਮੇਰੇ 'ਚ ਤਾਂ ਇਹ ਸ਼ਕਤੀ ਆਈ ਨਹੀਂ, ਮੇਰੇ ਵਿੱਚ ਤਾਂ ਮੈਨੂੰ ਤਾਂ ਇਹ ਇਹ ਚੀਜ਼ ਖਾਣ ਦਾ ਕੋਈ ਪ੍ਰਭਾਵ ਹੋਇਆ ਨਹੀਂ, ਤਾਂ ਫਿਰ ਬੰਦਾ ਕਹਿ ਸਕਦਾ ਇਹ ਗੁਰੂ ਰਹਿਬਰ ਗਲਤ ਕਹਿ ਗਏ। ਪਰ ਇੱਕ ਗੱਲ ਯਾਦ ਰੱਖੋ, ਕਹਿੰਦੇ ਆ ਗੁਰੂ ਰਹਿਬਰ ਸੰਤ ਫਕੀਰ ਕਦੀ ਉਹ ਸਲਾਹ ਨਹੀਂ ਦਿੰਦੇ, ਉਹ ਵਚਨ ਨਹੀਂ ਬੋਲਦੇ ਜਿਹਦਾ ਸਾਡੇ ਜੀਵਨ ਤੇ ਕੋਈ ਲਾਭ ਨਾ ਹੋਵੇ, ਕਿਉਂਕਿ ਵਿਅਰਥ ਦੀਆਂ ਗੱਲਾਂ ਕਰਨ ਦਾ ਸਮਾਂ ਉਹਨਾਂ ਕੋਲ ਹੁੰਦਾ ਹੀ ਨਹੀਂ ਹੈ। ਜਿਹੜੇ ਰੱਬ ਦੇ ਫਕੀਰ ਹੁੰਦੇ ਉਹ ਤੇ ਇੱਕ ਵੀ ਪਲ, ਇੱਕ ਵੀ ਘੜੀ ਵਿਅਰਥ ਜਾਣ ਹੀ ਨਹੀਂ ਦਿੰਦੇ। ਇਸ ਲਈ ਬੁੱਲੇ ਸ਼ਾਹ ਨੇ ਵੀ ਕੀ ਕਹਿਤਾ, ਚੌਵੀ ਹਜ਼ਾਰ ਨਮਾਜ਼ ਫੱਕਰ ਦੀ, ਤੂੰ ਪੰਜ ਕਿਹੜੀਆਂ ਪੜ੍ਹਦਾ? ਉਹ ਕਹਿੰਦੇ ਫੱਕਰ ਦੀ ਨਮਾਜ਼, ਨਮਾਜ਼ ਯਾਨੀ ਯਾਦ, ਦਮ ਦਮ ਸੱਜਣਾ ਦਾ ਨਾਂ ਨਿਕਲੇ ਇਹੋ ਅਸਲ ਇਬਾਦਤ ਹੁੰਦੀ ਏ। ਮੁਖ ਤੱਕਣਾ ਯਾਰ ਪਿਆਰੇ ਦਾ ਆਸ਼ਿਕ ਦੀ ਤਿਲਾਵਤ ਹੁੰਦੀ ਏ। ਤਿਲਾਵਤ ਕਹਿੰਦੇ ਕੁਰਾਨ ਨੂੰ ਪੜ੍ਹਨਾ। ਤਾਂ ਇੱਥੇ ਦੱਸਿਆ ਗਿਆ ਹੈ ਕਿ ਆਪਣੇ ਮੁਰਸ਼ਿਦ ਦਾ ਦੀਦਾਰ ਕਰਨਾ ਹੀ ਇੱਕ ਆਸ਼ਿਕ ਵਾਸਤੇ ਕੁਰਾਨ ਦੀ ਤਿਲਾਵਤ ਹੈ। ਔਰ ਜੋ ਮੁਰਸ਼ਿਦ ਦਾ ਸ਼ਬਦ ਹੈ, ਜਦੋਂ ਹਰ ਸਾਹ ਦੇ ਨਾਲ ਉਹ ਸ਼ਬਦ ਚੱਲਦਾ ਹੈ, ਤਾਂ ਕਹਿੰਦੇ ਇਹੀ ਇੱਕ ਆਸ਼ਿਕ ਦੀ ਇਬਾਦਤ ਹੈ। ਇਸ ਲਈ ਮਹਿਬੂਬ ਆਪਣੇ ਦੀ ਸੂਰਤ ਦਾ ਤਾਈਓ ਨਕਸ਼ ਪਕਾਣਾ ਪੈਂਦਾ ਏ, ਉਹ ਖਾਨਾ ਕਾਬਾ ਜਿਸ ਦਿਲ ਵਿੱਚ ਮਹਿਬੂਬ ਦੀ ਸੂਰਤ ਹੁੰਦੀ ਏ। ਕਹਿੰਦੇ ਜਿਹੜਾ ਆਪਣੇ ਮਹਿਬੂਬ ਦੀ ਸੂਰਤ ਨੂੰ, ਉਹਦੀ ਤਸਵੀਰ ਨੂੰ ਆਪਣੇ ਦਿਲ 'ਚ ਵਸਾ ਲੈਂਦਾ ਹੈ, ਤਾਂ ਫਿਰ ਉਹਦਾ ਦਿਲ ਹੀ ਕਾਬਾ ਬਣ ਜਾਂਦਾ ਹੈ। ਉਹਦਾ ਦਿਲ ਹੀ ਮੱਕਾ, ਮੱਕੇ ਦੇ ਅੰਦਰ ਕਾਬਾ ਹੈ ਨਾ, ਕਿ ਉਹਦਾ ਦਿਲ ਹੀ ਕਾਬਾ ਬਣ ਜਾਂਦਾ ਹੈ। ਮਹਿਬੂਬ ਆਪਣੇ ਦੀ ਸੂਰਤ ਦਾ ਤਾਈਓ ਨਕਸ਼ ਪਕਾਉਣਾ ਪੈਂਦਾ ਏ, ਉਹ ਖਾਨਾ ਕਾਬਾ ਜਿਸ ਦਿਲ ਵਿੱਚ ਮਹਿਬੂਬ ਦੀ ਸੂਰਤ ਹੁੰਦੀ ਏ। ਐ ਜਾਹਿਦ ਲੋੜ ਨਾ ਜੰਨਤ ਦੀ, ਰੱਖ ਜੰਨਤ ਆਪਣੀ ਕੋਲ ਆਪਣੇ, ਇਹਨਾਂ ਆਸ਼ਿਕਾਂ ਲਈ ਮਹਿਬੂਬ ਦੀਆਂ ਗਲੀਆਂ ਵਿੱਚ ਜੰਨਤ ਹੁੰਦੀ ਏ। ਉਹ ਕਹਿੰਦੇ ਮੱਕੇ ਜਾ ਕੇ ਹੱਜ ਕਰਕੇ ਕੀ ਮਿਲਣਾ, ਜੰਨਤ ਮਿਲਣੀ ਹੈ ਨਾ। ਉਹ ਕਹਿੰਦੇ ਸਾਨੂੰ ਇਹ ਜੰਨਤ ਦੀ ਲੋੜ ਨਹੀਂ, ਕਿਉਂਕਿ ਅਸੀਂ ਆਪਣੇ ਮਹਿਬੂਬ ਦੀ ਸੂਰਤ ਨੂੰ ਆਪਣੇ ਹਿਰਦੇ 'ਚ ਵਸਾ ਲਿਆ ਹੈ, ਦਿਲ 'ਚ ਵਸਾ ਲਿਆ ਹੈ। ਤਾਂ ਜਿੱਥੇ ਉਹਦੀ ਸੂਰਤ ਵਸ ਚੁੱਕੀ ਹੈ, ਉਹ ਦਿਲ ਹੀ ਕਾਬਾ ਬਣ ਜਾਂਦਾ ਹੈ। ਔਰ ਮੈਂ ਜੰਨਤ ਕੀ ਕਰਨੀ ਹੈ? ਇਹ ਜਾਹਿਦ ਲੋੜ ਨਾ ਜੰਨਤ ਦੀ, ਰੱਖ ਜੰਨਤ ਆਪਣੀ ਕੋਲ ਆਪਣੇ। ਕਹਿੰਦੇ ਤੂੰ ਜੰਨਤ ਦੀ ਗੱਲ ਕਰਦਾ, ਇਹਨੂੰ ਆਪਣੇ ਕੋਲ ਰੱਖ, ਕਿਉਂਕਿ ਸਾਡੇ ਵਰਗੇ ਆਸ਼ਿਕਾਂ ਦੀ ਜੰਨਤ ਤਾਂ ਆਪਣੇ ਮਹਿਬੂਬ ਦੀਆਂ ਗਲੀਆਂ ਦੇ ਵਿੱਚ ਹੈ। ਕਿ ਮਹਿਬੂਬ ਦੀ ਗਲੀ 'ਚ ਜਦੋਂ ਇਹ ਚਲੇ ਜਾਈਦਾ ਹੈ ਤਾਂ ਸਾਨੂੰ ਉੱਥੋਂ ਹੀ ਜੰਨਤ ਦਾ ਨਜ਼ਾਰਾ ਮਿਲ ਜਾਂਦਾ ਹੈ। ਇਸ ਲਈ ਆਸ਼ਿਕਾਂ ਦੀ ਗੱਲ ਦੱਸ ਰਹੇ ਹਾਂ। ਹੁਣ ਸੁਲਤਾਨ ਬਾਹੂ ਵੀ ਇਹੀ ਗੱਲ ਸਮਝਾ ਰਹੇ ਹੈ ਕਿ ਜੋ ਦਮ ਗਾਫਿਲ ਸੋ ਦਮ ਕਾਫਿਰ, ਕਿ ਗਫਲਤ ਨਹੀਂ ਕਰਨੀ, ਆਪਣੇ ਮਾਲਿਕ ਨੂੰ ਕਦੀ ਵਿਸਰਨਾ ਨਹੀਂ ਹੈ, ਆਪਣੇ ਮਾਲਿਕ ਨੂੰ ਕਦੀ ਭੁੱਲਣਾ ਨਹੀਂ ਹੈ, ਹਰ ਸਾਹ ਨਾਲ ਉਹਦਾ ਸ਼ੁਕਰ ਕਰਨਾ ਹੈ, ਹਰ ਸਾਹ ਨਾਲ ਆਪਣੇ ਮਾਲਿਕ ਨੂੰ ਯਾਦ ਕਰਨਾ ਹੈ। ਇਸ ਲਈ ਅਸੀਂ ਦੱਸ ਰਹੇ ਹਾਂ ਕਿ ਰੱਬ ਦੇ ਪਿਆਰੇ ਸੰਤ ਗੁਰੂ ਰਹਿਬਰ ਫਕੀਰ ਜਦੋਂ ਕੋਈ ਵੀ ਵਚਨ ਕਰਦੇ ਆ ਤਾਂ ਉਹ ਗੱਪਸ਼ਪ ਨਹੀਂ ਹੁੰਦੀ ਕਿ ਟਾਈਮ ਪਾਸ ਕਰ ਰਹੇ ਹੈ। ਉਹ ਤਾਂ ਇੱਕ ਇੱਕ ਪਲ ਆਪਣੇ ਮਹਿਬੂਬ ਦੀ ਯਾਦ ਵਿੱਚ ਲਾਉਂਦੇ ਹੈ। ਤਾਂ ਜਦੋਂ ਕੁਝ ਬੋਲਦੇ ਆ ਤਾਂ ਇਸ ਲਈ ਬੋਲਦੇ ਆ ਤਾਂ ਕਿ ਜਿਹੜਾ ਆਨੰਦ ਉਹਨਾਂ ਨੇ ਮਹਿਸੂਸ ਕੀਤਾ ਹੈ ਉਹ ਆਨੰਦ ਤੁਸੀਂ ਵੀ ਮਹਿਸੂਸ ਕਰ ਸਕੋ।
ਜਿਹੜੀ ਕਾਮਯਾਬੀ, ਸਫਲਤਾ, ਖੁਸ਼ੀ ਉਹਨਾਂ ਨੇ ਪਾਈ ਹੈ, ਉਹ ਕਾਮਯਾਬੀ, ਸਫਲਤਾ, ਖੁਸ਼ੀ ਤੁਸੀਂ ਵੀ ਪਾ ਸਕੋ। ਕਿਉਂਕਿ ਇਹ ਗੱਲ ਯਾਦ ਰੱਖੋ ਕਿ ਇੱਕ ਮਾਸਟਰ, ਇੱਕ ਟੀਚਰ ਜਿਹੜਾ ਖੁਦ ਡਿਗਰੀ ਲੈ ਕੇ ਬੈਠਾ ਹੋਵੇ, ਅਗਰ ਉਹ ਕੁਝ ਬੋਲੇਗਾ ਹੀ ਨਹੀਂ, ਮੂੰਹ ਹੀ ਬੰਦ ਰੱਖੇਗਾ, ਤਾਂ ਬੱਚਿਆਂ ਨੂੰ ਗਿਆਨ ਕਿੱਦਾਂ ਮਿਲੇਗਾ? ਫਿਰ ਬੱਚਿਆਂ ਦੀ ਅਨਪੜ੍ਹਤਾ ਕਿੱਦਾਂ ਦੂਰ ਹੋਏਗੀ? ਫਿਰ ਬੱਚੇ ਕਿੱਦਾਂ ਉਹ ਡਿਗਰੀਆਂ ਲੈਣਗੇ? ਇਸ ਲਈ ਟੀਚਰ ਨੂੰ ਬੋਲਣਾ ਪੈਂਦਾ ਹੈ। ਕੀ ਬੋਲਣਾ ਪੈਂਦਾ? ਜੋ ਉਸਨੇ ਸਿੱਖਿਆ ਹੈ, ਜੋ ਉਸਨੇ ਸਮਝਿਆ ਹੈ, ਉਹ ਬੱਚਿਆਂ ਨੂੰ ਸਮਝਾਉਂਦਾ ਹੈ, ਤਾਂ ਫਿਰ ਬੱਚੇ ਵੀ ਗਿਆਨਵਾਨ ਹੋ ਜਾਂਦੇ ਹੈ। ਅੱਜ ਕੱਲ੍ਹ ਪਾਣੀ ਸਪਲਾਈ, ਵਾਟਰ ਸਪਲਾਈ ਘਰ ਘਰ ਆਉਂਦੀ ਹੈ। ਅਸੀਂ ਉਹ ਟੂਟੀ ਖੋਲ੍ਹਦੇ ਹਾਂ, ਪਾਣੀ ਪੀ ਲੈਂਦੇ ਹਾਂ। ਹੁਣ ਬੰਦਾ ਕਵੇ, ਲੈ ਇਹ ਤਾਂ ਸਰਕਾਰ ਨੇ ਲਾਈ ਹੈ, ਮੈਂ ਆਪੇ ਹੀ ਆਪਣਾ, ਮੈਨੂੰ ਪਿਆਸ ਲੱਗੀ, ਮੈਂ ਇੱਥੇ ਹੁਣੇ ਹੀ ਖੁਦਾਈ ਕਰਕੇ ਟੁੱਲੂ ਪੰਪ ਲਾ ਕੇ ਪੀਣਾ ਹੈ। ਤਾਂ ਫਿਰ ਤਾਂ ਨਾ ਸਮਝੀ ਬੰਦੇ ਨੇ ਕਹਿਣਾ, ਭਾਈ ਪਹਿਲਾਂ ਹੀ ਲੱਗ ਚੁੱਕਾ ਹੈ, ਤੂੰ ਇਹ ਕਿਉਂ ਟਾਈਮ ਖਰਾਬ ਕਰ ਰਿਹਾ ਹੈ? ਤੈਨੂੰ ਪਾਣੀ ਚਾਹੀਦਾ ਨਾ, ਉੱਥੇ ਜਾ, ਪਾਣੀ ਪੀ, ਪਿਆਸ ਬੁਝਾ। ਇੱਥੇ ਮਿਹਨਤ ਕਰੇਗਾ ਤਾਂ ਹੋ ਸਕਦਾ ਹੈ ਪਿਆਸ ਨਾਲ ਤੂੰ ਉੱਦਾਂ ਹੀ ਮਰ ਜਾਵੇਂ। ਇਸ ਲਈ ਇਸੇ ਤਰ੍ਹਾਂ ਜੀਵਨ ਦੇ ਵਿੱਚ ਗੁਰੂ ਦੀ, ਟੀਚਰ ਦੀ, ਮਾਸਟਰ ਦੀ ਸਾਨੂੰ ਕਿਉਂ ਜ਼ਰੂਰਤ ਹੁੰਦੀ ਹੈ? ਕਿਉਂਕਿ ਸੰਤ, ਗੁਰੂ, ਰਹਿਬਰ ਆਪਣੇ ਪੂਰੇ ਜੀਵਨ ਦਾ ਨਿਚੋੜ ਆਪਣੇ ਸ਼ਬਦਾਂ ਦੇ ਜ਼ਰੀਏ ਸਾਨੂੰ ਦੇ ਜਾਂਦੇ ਹੈ, ਸਾਨੂੰ ਸਮਝਾ ਜਾਂਦੇ ਹੈ, ਰਸਤਾ ਦਿਖਾ ਜਾਂਦੇ ਆ ਸਾਨੂੰ। ਔਰ ਜਿਹੜਾ ਸਮਝਦਾਰ ਹੁੰਦਾ ਹੈ, ਉਹਨੂੰ ਜਿੱਥੋਂ ਵੀ ਗਿਆਨ ਮਿਲਦਾ ਹੈ ਨਾ, ਅੱਛੀ ਗੱਲ ਮਿਲਦੀ ਹੈ, ਉਹਨੂੰ ਪ੍ਰਾਪਤ ਕਰਕੇ ਆਪਣੇ ਜੀਵਨ 'ਚ ਅਪਲਾਈ ਕਰਦਾ ਹੈ। ਅਪਲਾਈ ਦਾ ਮਤਲਬ ਆਪਣੇ ਜੀਵਨ 'ਚ ਉਤਾਰਦਾ ਹੈ। ਨਹੀਂ ਤਾਂ ਕਈ ਦੇਖਿਆ ਨਾ ਸਮਝ ਵੀ ਹੁੰਦੇ ਹੈ, ਕਈ ਨਾ ਸਮਝ ਵੀ ਹੁੰਦੇ ਹੈ। ਉਹ ਕੀ ਕਰਨਗੇ? ਜਦੋਂ ਕੋਈ ਚੰਗੀ ਗੱਲ ਕਰੇਗਾ ਨਾ, ਉਹ ਪਤਾ ਕੀ ਕਹਿਣਗੇ? ਉਹ ਇਹ ਕਿਹੜਾ ਸਾਡੇ ਧਰਮ ਦਾ ਹੈ, ਇਹ ਕਿਹੜਾ ਸਾਡੇ ਧਰਮ ਦਾ ਹੈ, ਇਹਦਾ ਧਰਮ ਹੀ ਕੋਈ ਹੋਰ ਹੈ, ਇਹਦਾ ਤਾਂ ਪਹਿਰਾਵਾ ਹੀ ਕੋਈ ਹੋਰ ਹੈ, ਇਹ ਤਾਂ ਨਾਮ ਹੀ ਕੋਈ ਹੋਰ ਹੈ। ਯਾਨੀ ਉਹ ਗਿਆਨ ਨੂੰ ਵੀ, ਸਮਝ ਨੂੰ ਵੀ, ਪੋਜ਼ਿਟਿਵਿਟੀ ਨੂੰ ਵੀ ਜਾਤਾਂ ਧਰਮਾਂ 'ਚ ਵੰਡ ਕੇ ਰੱਖ ਦੇਣਗੇ। ਜ਼ਰਾ ਸਮਝਣਾ। ਹੁਣ ਜ਼ਰਾ ਸੋਚੋ ਕਿ ਤੁਸੀਂ ਇੱਕ ਸਫ਼ਰ ਕਰ ਰਹੇ ਹੋ, ਫਰਜ਼ ਕਰੋ ਤੁਸੀਂ ਬੰਬੇ ਜਾਣਾ ਹੈ, ਬਾਈ ਕਾਰ ਜਾਣਾ ਹੈ। ਹੁਣ ਰਸਤੇ 'ਚ ਤੁਹਾਡੀ ਗੱਡੀ 'ਚ ਪੈਟਰੋਲ ਘਟਦਾ ਹੈ, ਤਾਂ ਤੁਸੀਂ ਪੈਟਰੋਲ ਪੰਪ ਤੇ ਜਾ ਕੇ ਪੈਟਰੋਲ ਪਵਾਉਂਦੇ ਹੋ। ਕਦੀ ਉੱਥੇ ਪੁੱਛਦੇ ਹੋ ਕਿ ਪੈਟਰੋਲ ਪੰਪ ਕਿਹਦਾ ਹੈ, ਇਹਦਾ ਧਰਮ ਕੀ ਹੈ, ਜਿੱਥੋਂ ਮੈਂ ਨਾਮ ਦੀ ਦਾਤ ਲਈ ਹੈ, ਇਹਨਾਂ ਉੱਥੋਂ ਲਈ ਹੈ ਕਿ ਨਹੀਂ? ਜਿਹੜੇ ਧਰਮ ਨੂੰ ਮੈਂ ਮੰਨਦਾ, ਮੰਨਦਾ ਨਹੀਂ, ਫੇਰ ਤੇਲ ਪਵਾਉਣਾ, ਨਹੀਂ ਤਾਂ ਮੈਂ ਨਹੀਂ ਤੇਲ ਪਵਾਉਣਾ। ਹੁਣ ਜੇ ਬੰਦਾ ਇਸ ਸ਼ਰਤ ਨਾਲ ਚੱਲੇ ਤਾਂ ਫੇਰ ਕਦੀ ਬੰਬੇ ਪਹੁੰਚ ਨਹੀਂ ਪਾਏਗਾ। ਫਿਰ ਰਸਤੇ 'ਚ ਕਵੇ ਮੈਨੂੰ ਭੁੱਖ ਲੱਗੀ ਹੈ, ਢਾਬੇ ਤੋਂ ਰੋਟੀ ਖਾਣੀ ਹੈ, ਕਿਸੇ ਰੈਸਟੋਰੈਂਟ ਤੇ ਰੁਕਣਾ ਹੈ, ਪਰ ਇਹ ਢਾਬੇ ਵਾਲੇ ਨੇ ਧਰਮ ਕੀ ਹੈ ਇਹਦਾ, ਇਹਦੀ ਜਾਤ ਕੀ ਹੈ, ਜਿਹੜੀ ਮੇਰੀ ਜਾਤ ਹੈ, ਜਿਸ ਗੁਰੂ ਨੂੰ ਮੈਂ ਮੰਨਦਾ, ਜਿੱਥੋਂ ਮੈਂ ਨਾਮ ਲਿਆ ਹੈ, ਜਾਂ ਜੋ ਵੀ ਮੇਰਾ ਧਰਮ ਹੈ, ਚਾਹੇ ਹਿੰਦੂ, ਮੁਸਲਿਮ, ਸਿੱਖ, ਈਸਾਈ, ਕਿ ਇਸ ਇਹ ਉਹੀ ਧਰਮ ਦਾ ਹੈ, ਫਿਰ ਇਹ ਤੋਂ ਰੋਟੀ ਖਾਣੀ ਹੈ, ਫਿਰ ਇਹ ਤੋਂ ਪਾਣੀ ਪੀਣਾ ਹੈ। ਤਾਂ ਐਸੀਆਂ ਸ਼ਰਤਾਂ ਰੱਖ ਕੇ ਚੱਲਣ ਵਾਲਾ ਇਨਸਾਨ ਕਦੀ ਆਪਣੀ ਮੰਜ਼ਿਲ ਤੇ ਪਹੁੰਚ ਨਹੀਂ ਸਕਦਾ, ਉਹ ਰਸਤੇ 'ਚ ਫਸਿਆ ਰਹੇਗਾ। ਹੁਣ ਜ਼ਰਾ ਗੌਰ ਕਰਨਾ, ਇੱਕ ਹੁਸ਼ਿਆਰਪੁਰ ਤੋਂ ਬੰਬੇ ਤੱਕ ਦਾ ਸਫ਼ਰ ਅਸੀਂ ਧਰਮਾਂ ਨੂੰ ਮੰਨਦਿਆਂ ਹੋਇਆਂ ਪੂਰਾ ਨਹੀਂ ਕਰ ਸਕਦੇ, ਤੇ ਜ਼ਿੰਦਗੀ ਦਾ ਸਫ਼ਰ ਜੋ ਕਿ ਹੈ ਹੀ ਬੜਾ ਲੰਬਾ, ਜਿਹਨੇ ਸਾਨੂੰ ਸਾਡੀ ਮੰਜ਼ਿਲ ਹੀ ਪਰਮਾਤਮਾ ਹੈ, ਜੇ ਉੱਥੇ ਵੀ ਅਸੀਂ ਇਹੀ ਚੀਜ਼ਾਂ ਫੜ ਕੇ ਬੈਠੇ ਰਵਾਂਗੇ, ਉਹ ਫਲਾਣੇ ਧਰਮ ਦਾ ਹੈ, ਇਹਦੀ ਗੱਲ ਨਹੀਂ ਸੁਣਨੀ, ਇਹ ਫਲਾਨੀ ਜਾਤ ਦਾ ਹੈ, ਇਹਦੇ ਨਾਲ ਨਹੀਂ ਮਿਲਣਾ, ਇਹ ਫਲਾਨਾ ਇਦਾਂ ਹੈ, ਤਾਂ ਫਿਰ ਅਸੀਂ ਆਪਣੀ ਜ਼ਿੰਦਗੀ ਦੇ ਸਫ਼ਰ ਨੂੰ ਕਦੀ ਖੁਸ਼ੀ ਨਾਲ ਪੂਰਾ ਕਰ ਹੀ ਨਹੀਂ ਪਾਵਾਂਗੇ। ਅੱਜ ਜਿਹੜੇ ਜਾਤਾਂ ਧਰਮਾਂ 'ਚ ਫਸੇ ਹੋਏ ਆ, ਤੁਸੀਂ ਦੇਖੋਗੇ ਉਹ ਕਦੀ ਆਨੰਦ ਤੱਕ, ਮੋਕਸ਼ ਤੱਕ ਪਹੁੰਚ ਹੀ ਨਹੀਂ ਪਾਉਂਦੇ, ਉੱਥੇ ਹੀ ਲਟਕੇ ਰਹਿ ਜਾਂਦੇ ਉਹ। ਉਹਨਾਂ ਦੇ ਜੀਵਨ 'ਚ ਕਦੀ ਸ਼ਾਂਤੀ, ਸਕੂਨ, ਖੁਸ਼ੀ ਸਹੀ ਮਾਇਨੇ 'ਚ ਆਂਦੀ ਨਹੀਂ ਹੈ। ਪਰ ਜਿਹੜੇ ਚੀਜ਼ ਸਮਝਦੇ ਹੈ ਕਿ ਹਰ ਜਗ੍ਹਾ ਮੇਰਾ ਰੱਬ ਹੈ, ਚਾਹੇ ਕੋਈ ਵਾਹਿਗੁਰੂ ਕਹਿ ਰਿਹਾ, ਅੱਲਾਹ ਕਹਿ ਰਿਹਾ, ਕੋਈ ਈਸ਼ਵਰ ਕਹਿ ਰਿਹਾ, ਕੋਈ ਭਗਵਾਨ ਕਹਿ ਰਿਹਾ, ਇਹ ਸਾਰੇ ਹੀ ਨਾਮ ਉਹਦੇ ਹੈ। ਜਿੱਥੇ ਮੈਨੂੰ ਪਿਆਸ ਲੱਗਦੀ ਹੈ ਗਿਆਨ ਦੀ, ਮੈਂ ਉੱਥੋਂ ਗਿਆਨ ਪ੍ਰਾਪਤ ਕਰਨਾ ਹੈ। ਜੋ ਮੇਰੇ ਮੈਨੂੰ ਅੱਛਾ ਲੱਗਦਾ ਹੈ, ਠੀਕ ਹੈ, ਮੰਨਿਆ ਮੈਂ ਇੱਕ ਮਾਲਿਕ ਨੂੰ ਹੈ, ਮੰਨਿਆ ਮੈਂ ਇੱਕ ਗੁਰੂ ਤਾਂ ਮੇਰਾ ਉਹੀ ਹੈ, ਪਰ ਮੈਂ ਕਿਸੇ ਨਾਲ ਨਫ਼ਰਤ ਵੀ ਨਹੀਂ ਕਰਨੀ, ਮੈਂ ਸਭ ਨਾਲ ਪਿਆਰ ਕਰਨਾ ਹੈ, ਕਿਉਂਕਿ ਸਭ ਨੂੰ ਬਣਾਉਣ ਵਾਲਾ ਮੇਰਾ ਇੱਕ ਮਾਲਿਕ ਹੈ। ਅਗਰ ਪਿਆਰ ਕਰਦੇ ਹਾਂ, ਖੁਸ਼ੀ ਦੇ ਨਾਲ ਯਾਤਰਾ ਕਰਾਂਗੇ, ਤਾਂ ਯਾਤਰਾ ਵੀ ਪੂਰੀ ਹੋ ਜਾਏਗੀ, ਮੰਜ਼ਿਲ ਵੀ ਮਿਲ ਜਾਏਗੀ ਔਰ ਪਰੇਸ਼ਾਨੀ ਵੀ ਰਸਤੇ 'ਚ ਕੋਈ ਨਹੀਂ ਆਏਗੀ। ਇਸ ਲਈ ਗੁਰੂ ਰਹਿਬਰ ਜਿਹੜੇ ਆ ਨਾ, ਚਾਹੇ ਉਹ ਕਿਸੇ ਵੀ ਜਾਤ, ਕਿਸੇ ਵੀ ਧਰਮ 'ਚ ਹੋਣ, ਸੰਤਾਂ, ਗੁਰੂਆਂ, ਰਹਿਬਰਾਂ ਦੀ ਕੋਈ ਜਾਤ ਨਹੀਂ ਹੁੰਦੀ, ਇਹ ਤਾਂ ਬੰਦਾ ਲੈਵਲ ਲਾ ਦਿੰਦਾ ਉੱਪਰ। ਸਮਝ ਆ ਰਹੀ ਕਿ ਨਹੀਂ ਸਾਡੀ ਗੱਲ? ਬੰਦਾ ਲੇਬਲ ਲਾ ਦਿੰਦਾ ਹੈ। ਨਹੀਂ ਤਾਂ ਤੁਸੀਂ ਦੱਸੋ, ਦੱਸੋ ਜ਼ਰਾ, ਤੁਸੀਂ ਕਿਸੇ ਵੀ ਸੰਤ ਮਹਾਪੁਰਸ਼ ਦੀ ਜ਼ਿੰਦਗੀ ਨੂੰ ਪੜ੍ਹ ਕੇ ਦੇਖ ਲਓ, ਚਾਹੇ ਗੁਰੂਆਂ ਦੀ ਪੜ੍ਹ ਲਓ, ਪੀਰਾਂ, ਫਕੀਰਾਂ, ਪੈਗੰਬਰਾਂ ਦੀ ਪੜ੍ਹ ਲਓ, ਜਦੋਂ ਆਪ ਸੀ ਤਾਂ ਉਹਨਾਂ ਨੇ ਆਪਣੇ ਆਪ ਤੇ ਕੋਈ ਲੇਬਲ ਨਹੀਂ ਲਾਇਆ ਕਿ ਮੈਂ ਇਹਦਾ ਹੀ ਗੁਰੂ ਹਾਂ, ਜਾਂ ਮੈਂ ਇਹਦਾ ਹੀ ਪੈਗੰਬਰ ਹਾਂ, ਜਾਂ ਮੈਂ ਇਹਦਾ ਹੀ ਅਵਤਾਰ ਹਾਂ। ਸਮਝਦੇ ਹੋ ਕਿ ਨਹੀਂ? ਅੱਜ ਕਹਿ ਤਾ ਜਦੋਂ ਸ਼੍ਰੀ ਕ੍ਰਿਸ਼ਨ ਹਿੰਦੂਆਂ ਦੇ ਅਵਤਾਰ, ਸ਼੍ਰੀ ਕ੍ਰਿਸ਼ਨ ਦੀ ਪੂਰੀ ਗੀਤਾ ਪੜ੍ਹ ਲਓ, ਕਿਤੇ ਹਿੰਦੂ ਲਫ਼ਜ਼ ਦਾ ਉਹਨਾਂ ਨੇ ਜ਼ਿਕਰ ਕੀਤਾ ਹੀ ਨਹੀਂ। ਸਮਝਦੇ ਹੋ ਕਿ ਨਹੀਂ? ਕਹਿਣ ਦਾ ਮਤਲਬ ਕੀ ਹੈ ਕਿ ਜਿੰਨੇ ਵੀ ਗੁਰੂ ਰਹਿਬਰ ਆਏ ਹੈ, ਉਹ ਤਾਂ ਸਭ ਨੂੰ ਇਕੱਠਾ ਕਰਨਾ ਚਾਹੁੰਦੇ ਸੀ, ਸਭ ਨੂੰ ਉਸ ਆਨੰਦ ਤੱਕ ਲੈ ਕੇ ਜਾਣਾ ਚਾਹੁੰਦੇ ਸੀ, ਪਰ ਜਿੱਦਾਂ ਜਿੱਦਾਂ ਉਹਨਾਂ ਦੇ ਮੰਨਣ ਵਾਲੇ ਹੈ, ਜਿੱਦਾਂ ਹੁਣ ਫਰਜ਼ ਕਰੋ ਅੱਜ ਅਸੀਂ ਸਮਝਾ ਰਹੇ ਹਾਂ ਤੁਹਾਨੂੰ, ਅਸੀਂ ਸਭ ਨੂੰ ਇਕੱਠਾ ਕਰਨਾ ਚਾਹੁੰਦੇ, ਤਾਂ ਕੱਲ੍ਹ ਨੂੰ ਕੋਈ ਲੈਵਲ ਲਾ ਦੇ, ਸਾਡੇ ਮਾਲਕ ਸਾਡੇ ਹੀ ਹੈ ਬਸ, ਤਾਂ ਫਿਰ ਤਾਂ ਸਾਡਾ ਪੈਗਾਮ ਜੋ ਅਸੀਂ ਸਮਝਾਉਣਾ ਚਾਹੁੰਦੇ ਸੀ, ਜੋੜਨਾ ਚਾਹੁੰਦੇ ਸੀ, ਉਹ ਗੱਲ ਤਾਂ ਤੁਸੀਂ ਸਮਝੀ ਨਹੀਂ। ਲੈਵਲ ਲਾ ਦਿੱਤਾ ਪਰ ਉਹ ਸਮਝਿਆ ਨਹੀਂ ਕਿ ਮਾਲਕ ਚਾਹੁੰਦੇ ਕੀ ਸੀ। ਇਸੇ ਤਰ੍ਹਾਂ ਗੁਰੂ ਰਹਿਬਰ ਕੀ ਚਾਹੁੰਦੇ ਸੀ, ਕੀ ਉਹਨਾਂ ਨੇ ਪੈਗਾਮ ਦਿੱਤਾ ਕਿ ਅੱਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ, ਪਰ ਅੱਜ ਅਸੀਂ ਉਹਨਾਂ ਤੇ ਲੈਵਲ ਲਾ ਦਿੱਤੇ, ਇਹ ਜੀ ਇਸੇ ਧਰਮ ਦੇ ਗੁਰੂ ਹੈ, ਇਸੇ ਧਰਮ ਦੇ ਪੈਗੰਬਰ, ਕਿਉਂਕਿ ਮੁਸਲਮਾਨ ਕਹਿਣਗੇ ਮੁਹੰਮਦ ਸਾਡੇ ਹੀ ਪੈਗੰਬਰ ਹੈ, ਸ਼੍ਰੀ ਗੁਰੂ ਨਾਨਕ ਦੇਵ ਜੀ ਕਿਹਨਾਂ ਦੇ ਗੁਰੂ ਕਿਹਾ ਜਾਂਦਾ ਹੈ? ਸਭ ਦੇ ਗੁਰੂ ਨਹੀਂ ਹੈ? ਸ਼੍ਰੀ ਗੁਰੂ ਰਵਿਦਾਸ ਜੀ, ਕੀ ਉਹ ਸਭ ਦੇ ਗੁਰੂ ਨਹੀਂ ਹੈ? ਜਿੱਥੋਂ ਵੀ ਸਾਨੂੰ ਗਿਆਨ ਮਿਲੇ, ਸਮਝ ਮਿਲੇ, ਉਹ ਸਾਡੇ ਹੀ ਹੈ। ਫਿਰ ਉਹਦਾ ਨਾਮ ਕੀ ਹੈ, ਉਹਨਾਂ ਦਾ ਦੇਸ਼ ਕੀ ਹੈ, ਕੰਟਰੀ ਕੀ ਹੈ? ਹੁਣ ਵਿਗਿਆਨ ਜਦ ਕੋਈ ਖੋਜ ਕਰਦਾ ਹੈ, ਹੁਣ ਫਰਜ਼ ਕਰੋ ਐਡੀਸਨ ਨੇ ਖੋਜ ਕੀਤੀ ਬੱਲਬ ਦੀ, ਅੱਜ ਉਹਦਾ ਫਾਇਦਾ ਸਾਰੀ ਦੁਨੀਆ ਲੈ ਰਹੀ ਕਿ ਨਹੀਂ? ਤਾਂ ਜੇ ਉਹ ਵੀ ਧਰਮ ਦੇ ਹੁੰਦੇ, ਕਹਿਣਾ ਲੈ ਵੀ ਇਹ ਤਾਂ ਐਡੀਸਨ ਸਾਡੇ ਧਰਮ ਦਾ ਗੁਰੂ ਸੀ, ਇਹ ਤਾਂ ਸਾਡਾ ਹੀ ਹੈ, ਇਹਦਾ ਬੱਲਬ ਅਸੀਂ ਵਰਤਣਾ, ਹੋਰ ਕੋਈ ਵਰਤੇ ਹੀ ਨਾ। ਉਹ ਤਾਂ ਨਾ ਸਮਝੀ ਹੈ। ਜੇ ਵਿਗਿਆਨ ਸਭ ਦਾ ਸਾਂਝਾ ਹੋ ਸਕਦਾ ਹੈ, ਜੋ ਵਿਗਿਆਨ ਖੋਜ ਕਰਦਾ ਹੈ ਉਹ ਸਭ ਦੀ ਸਾਂਝੀ ਹੋ ਸਕਦੀ ਹੈ, ਤਾਂ ਗੁਰੂ ਰਹਿਬਰ ਸੰਤ ਜੋ ਸਾਨੂੰ ਇਹ ਸੰਸਾਰ ਦਾ ਉਹ ਪਰਮ ਸੁੱਖ ਦੇਣ ਆਏ ਹੈ, ਕਿਉਂਕਿ ਵਿਗਿਆਨਕੀਆਂ ਨੇ ਤੇ ਸਿਰਫ ਇੱਕ ਇੱਕ ਖੋਜ ਕੀਤੀ, ਇੱਕ ਇੱਕ ਖੁਸ਼ੀ ਦਿੱਤੀ, ਉਹ ਗੁਰੂ ਰਹਿਬਰ ਸੰਤ ਤਾਂ ਸਾਨੂੰ ਪਰਮ ਸੁੱਖ ਦੇਣ ਆਏ ਸੀ। ਤਾਂ ਫਿਰ ਅਸੀਂ ਕੀ ਉਹਨਾਂ ਨੂੰ ਨਹੀਂ ਮੰਨ ਸਕਦੇ ਕਿ ਸਭ ਦੇ ਸਾਂਝੇ ਹੈ? ਅਸੀਂ ਸਾਰਿਆਂ ਨੇ ਰਲ ਕੇ ਇਹਦਾ ਲਾਭ ਲੈਣਾ ਹੈ। ਕੋਈ ਜਾਤ ਪਾਤ, ਕੋਈ ਭੇਦਭਾਵ ਦਿਲ 'ਚ ਰੱਖਣਾ ਹੀ ਨਹੀਂ ਹੈ। ਕਦੋਂ ਸਾਡੀ ਸੋਚ ਸਾਰਿਆਂ ਦੀ ਏਡੀ ਉੱਚੀ ਹੋਏਗੀ? ਵਿਗਿਆਨ ਦੇ ਅਵਿਸ਼ਕਾਰ ਨੂੰ ਸਾਰਿਆਂ ਦਾ ਸਾਂਝਾ ਮੰਨਦੇ ਆ, ਪਰ ਗੁਰੂਆਂ ਰਹਿਬਰਾਂ ਦੀ ਬਾਣੀ, ਉਹਨਾਂ ਦੇ ਸ਼ਬਦ, ਇਹ ਸਾਡੀ ਹੈ, ਇਹ ਕੁਰਾਨ ਸਾਡਾ ਹੈ, ਇਹ ਗੀਤਾ ਸਾਡੀ ਹੈ, ਬਾਈਬਲ ਸਾਡੀ ਹੈ, ਗੁਰਬਾਣੀ ਸਾਡੀ ਹੈ। ਉਹਨੂੰ ਕਦੋਂ ਕਵਾਂਗੇ ਇਹ ਸਭ ਦੀ ਸਾਂਝੀ ਹੈ, ਇਹਦਾ ਲਾਭ ਹਰ ਕੋਈ ਲੈ ਸਕਦਾ ਹੈ? ਇਸ ਲਈ ਮਾਨਸਿਕ ਤੌਰ ਤੇ, ਅਧਿਆਤਮਿਕ ਤੌਰ ਤੇ ਸਾਨੂੰ ਆਪਣੀ ਸੋਚ ਨੂੰ ਹਰ ਦਾਇਰੇ ਨੂੰ ਤੋੜ ਕੇ ਉੱਪਰ ਉਠਾਉਣ ਦੀ ਲੋੜ ਹੈ। ਸਮਝ ਆ ਰਹੀ ਸਾਡੀ ਗੱਲ? ਇਸ ਲਈ ਉੱਪਰ ਉੱਠੋ ਔਰ ਜੁੜੋ ਆਪਣੇ ਮਾਲਿਕ ਦੇ ਨਾਲ, ਸਮਝੋ ਗੁਰੂਆਂ ਰਹਿਬਰਾਂ ਦੀ ਬਾਣੀ ਨੂੰ, ਕਿਉਂਕਿ ਅਸੀਂ ਦੱਸਿਆ ਕਿ ਪੜ੍ਹਦੇ ਸਾਰੇ ਹੀ ਹੈ, ਸੁਣਦੇ ਸਾਰੇ ਆ, ਪਰ ਅਮਲ ਕੋਈ ਨਹੀਂ ਕਰਦਾ। ਇੱਕ ਵਾਰ ਉਹਨੂੰ ਆਪਣੇ ਜੀਵਨ 'ਚ ਅਮਲੀ ਜਾਮਾ ਪਹਿਨਾ ਕੇ ਤਾਂ ਦੇਖੋ, ਇਸਤੇਮਾਲ ਕਰਕੇ ਤਾਂ ਦੇਖੋ, ਫਿਰ ਪਤਾ ਲੱਗੇਗਾ ਉਹਦਾ ਅਸਰ ਕੀ ਹੈ ਸਾਡੇ ਜੀਵਨ 'ਚ।